ਵੇਲੇ ਦੀ ਬੇਹੱਦ ਵੱਡੀ ਖਬਰ, ਸਕੂਲ ਦੇ ਵਿੱਚ ਫਾਇਰਿੰਗ ਹੋਈ ਹੈ। ਇੱਕ ਸਕੂਲ ਦੇ ਵਿੱਚ ਕੁੜੀ ਦੇ ਦਾਖਲ ਹੋ ਕੇ ਉੱਥੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਨੇ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਲੜਕੀ ਜਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ, ਉਸ ਦੀ ਵੀ ਮੌਤ ਘਟਨਾ ਦੇ ਵਿੱਚ ਹੋ ਚੁੱਕੀ ਹੈ। ਮਾਮਲਾ ਅਮਰੀਕਾ ਦਾ ਹੈ। ਅਮਰੀਕਾ ਦੇ ਵਿੱਚ ਲਗਾਤਾਰ ਆਏ ਦਿਨ ਗੋਲੀ ਚਲਾਉਣ ਦੀਆਂ ਇਸ ਤਰੀਕੇ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਖਾਸ ਤੌਰ ਤੇ ਸਕੂਲਾਂ ਦੇ ਬੱਚਿਆਂ ਦੇ ਵੱਲੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਉਸੇ ਤਰ੍ਹਾਂ ਦੀ ਇਹ ਘਟਨਾ ਸਾਹਮਣੇ ਆਈ ਹੈ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿਸਕੌਨਸਿਨ ਦੇ ਵਿੱਚ ਇੱਕ ਸਕੂਲ ਦੇ ਵਿੱਚ ਇੱਕ ਲੜਕੀ ਦੇ ਵੱਲੋਂ ਦਾਖਲ ਹੋ ਕੇ ਗੋਲੀਬਾਰੀ ਕਰ ਦਿੱਤੀ ਗਈ। ਦੱਸ ਦਈਏ ਕਿ ਲੜਕੀ ਉੱਥੋਂ ਦੀ ਵਿਦਿਆਰਥਣ ਸੀ ਔਰ ਉੱਥੇ ਦਾਖਲ ਹੋ ਕੇ ਉਸ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇੱਕ ਜੋ ਸਟੂਡੈਂਟ ਹੈ ਤੇ ਇੱਕ ਅਧਿਆਪਕ, ਉਸ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਔਰ 6 ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ, ਜਦੋਂ ਕਿ ਜੋ ਚਾਰ ਹੈ ਉਹਨਾਂ ਦੀ ਹਾਲਤ ਹਜੇ ਵੀ ਨਾਜ਼ੁਕ ਬਣੀ ਹੋਈ ਹੈ। ਤਾਂ ਬੇਹੱਦ ਵੱਡੀ ਖਬਰ ਹੈ, ਅਮਰੀਕਾ ਦੇ ਵਿੱਚ ਆਏ ਦਿਨ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ ਨੇ, ਕਿਉਂਕਿ ਜੇਕਰ ਅਮਰੀਕਾ ਦੀ ਗੱਲ ਕਰੀਏ ਤਾਂ ਗਨ ਕਲਚਰ ਉੱਥੋਂ ਦਾ ਬਹੁਤ ਜ਼ਿਆਦਾ ਗਨ ਕਲਚਰ ਉੱਥੇ ਫੈਲ ਚੁੱਕਾ ਹੈ। ਆਮ ਹੀ ਲੋਕਾਂ ਨੂੰ ਦੁਕਾਨਾਂ ਦੇ ਉੱਤੇ ਜੋ ਹਥਿਆਰ ਨੇ ਉਹ ਮਿਲ ਜਾਂਦੇ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਬੜੀ ਆਸਾਨੀ ਦੇ ਨਾਲ ਇਹ ਹਥਿਆਰ ਆ ਜਾਂਦੇ ਨੇ। ਤਾਂ ਉਹ ਬੜੀ ਆਸਾਨੀ ਦੇ ਨਾਲ ਕਿਸੇ ਤਰੀਕੇ ਦਾ ਨਾ ਕੋਈ ਲਾਇਸੈਂਸ ਲੈਣਾ ਪੈਂਦਾ ਹੈ ਔਰ ਬੜੀ ਆਸਾਨੀ ਦੇ ਨਾਲ ਜਿਸ ਤਰੀਕੇ ਹਥਿਆਰ ਉਹਨਾਂ ਨੂੰ ਮੁਹੱਈਆ ਕਰਵਾਏ ਜਾਂਦੇ ਨੇ ਔਰ ਉਸ ਤੋਂ ਬਾਅਦ ਇਸ ਤਰੀਕੇ ਦੀਆਂ ਘਟਨਾਵਾਂ ਉੱਥੇ ਆਏ ਦਿਨ ਦੇਖਣ ਨੂੰ ਮਿਲਦੀਆਂ ਨੇ। ਹਾਲਾਂਕਿ ਇਸ ਨੂੰ ਲੈ ਕੇ ਜੋ ਪਾਰਟੀਆਂ ਨੇ, ਜੋ ਰਾਜਨੀਤਿਕ ਦਲ ਨੇ, ਉਹਨਾਂ ਦੇ ਵੱਲੋਂ ਵੀ ਸਵਾਲ ਚੁੱਕੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਜੋ ਗਨ ਕਲਚਰ ਹੈ ਉਸ ਨੂੰ ਕੰਟਰੋਲ ਕਰਨ ਦੀ ਲੋੜ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉੱਥੇ ਬੱਚਿਆਂ ਦੇ ਹੱਥਾਂ ਦੇ ਵਿੱਚ ਹਥਿਆਰ ਪਹੁੰਚ ਚੁੱਕੇ ਆ ਤਾਂ ਇਹ ਬੇਹੱਦ ਖਤਰਨਾਕ ਹੈ, ਕਿਉਂਕਿ ਇਸ ਤਰੀਕੇ ਦੀ ਤਸਵੀਰ ਅਮਰੀਕਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਆਏ ਦਿਨ ਸਕੂਲਾਂ ਦੇ ਵਿੱਚ ਫਾਇਰਿੰਗ ਕੀਤੀ ਜਾਂਦੀ ਹੈ, ਜਦੋਂ ਬੱਚੇ ਜਿਨ੍ਹਾਂ ਨੂੰ ਆਪਣੇ ਗੁੱਸੇ ਦੇ ਉੱਤੇ ਕੰਟਰੋਲ ਨਹੀਂ ਹੁੰਦਾ, ਜਿਨ੍ਹਾਂ ਥੋੜ੍ਹੀ ਥੋੜ੍ਹੀ ਗੱਲ ਦਾ ਗੁੱਸਾ ਮੰਨ ਜਾਂਦੇ ਨੇ, ਤਾਂ ਜਦੋਂ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਆ ਜਾਂਦੇ ਨੇ ਤਾਂ ਫਿਰ ਇਸ ਤਰੀਕੇ ਦੀਆਂ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਨੇ। ਅਮਰੀਕਾ ਦੀ ਜੇਕਰ ਗੱਲ ਕਰੀਏ ਤਾਂ ਸਭ ਤੋਂ ਹਿੰਸਕ ਦੇਸ਼ ਇੱਕ ਤਰੀਕੇ ਦੇ ਨਾਲ ਇਹ ਮੰਨਿਆ ਜਾਂਦਾ ਹੈ ਔਰ ਹਥਿਆਰਾਂ ਦੀ ਸਪਲਾਈ ਵੀ ਅਮਰੀਕਾ ਦੇ ਵੱਲੋਂ ਕੀਤੀ ਜਾਂਦੀ ਹੈ। ਅਮਰੀਕਾ ਇੱਕ ਤਰੀਕੇ ਦੇ ਨਾਲ ਹੁਣ ਉਸੇ ਬਾਰੂਦ ਦੇ ਢੇਰ ਦੇ ਉੱਤੇ ਬੈਠਾ ਹੋਇਆ ਨਜ਼ਰ ਆ ਰਿਹਾ ਹੈ, ਜੋ ਬਾਰੂਦ ਉਸ ਦੇ ਵੱਲੋਂ ਵਿਛਾਇਆ ਗਿਆ ਸੀ। ਪਹਿਲਾਂ ਬਾਕੀ ਦੇਸ਼ਾਂ ਨੂੰ ਹਥਿਆਰ ਸਪਲਾਈ ਕੀਤੇ ਜਾਂਦੇ ਸੀ, ਪਰ ਇੰਨੇ ਆਸਾਨੀ ਨਾਲ ਹਥਿਆਰ ਮੁਹੱਈਆ ਕਰਵਾ ਦਿੱਤੇ ਗਏ ਕਿ ਹੁਣ ਅਮਰੀਕਾ ਦੇ ਵਿੱਚ ਬੱਚੇ ਬੱਚੇ ਦੇ ਹੱਥ ਦੇ ਵਿੱਚ ਹਥਿਆਰ ਨੇ ਔਰ ਜਿਸ ਕਰਕੇ ਇਸ ਤਰੀਕੇ ਦੀਆਂ ਘਟਨਾਵਾਂ ਆਏ ਦਿਨ ਦੇਖਣ ਨੂੰ ਮਿਲਦੀਆਂ ਨੇ। ਖਾਸ ਤੌਰ ਤੇ ਕਿਉਂਕਿ ਜੇਕਰ ਬੱਚਿਆਂ ਦੀ ਗੱਲ ਕਰੀਏ ਤਾਂ ਆਪਣੇ ਜੋ ਜਜ਼ਬਾਤ ਨੇ ਉਹਨਾਂ ਤੇ ਉਹਨਾਂ ਦਾ ਕੰਟਰੋਲ ਨਹੀਂ ਹੁੰਦਾ ਇੱਕ ਤਰੀਕੇ ਦੇ ਨਾਲ, ਔਰ ਬੇਹੱਦ ਭਾਵੁਕ ਹੁੰਦੇ ਨੇ ਜਦੋਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਸਕੂਲ ਕਾਲਜ ਦੇ ਵਿੱਚ ਡਰਾਇਆ ਜਾਂ ਧਮਕਾਇਆ ਜਾਂਦਾ ਹੈ ਜਾਂ ਫਿਰ ਉਹਨਾਂ ਦੇ ਨਾਲ ਕਿਸੇ ਇਸ ਤਰੀਕੇ ਦੀ ਘਟਨਾ ਹੁੰਦੀ ਹੈ ਜਿਸ ਨਾਲ ਉਹਨਾਂ ਦੇ ਦਿਲ ਨੂੰ ਠੇਸ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦਾ ਜੋ ਪਹਿਲਾ ਰੁਖ ਹੁੰਦਾ ਹੈ ਉਹ ਇਹਨਾਂ ਹਥਿਆਰਾਂ ਵੱਲ ਹੀ ਹੁੰਦਾ ਹੈ। ਹਥਿਆਰਾਂ ਨੂੰ ਆਪਣੇ ਹੱਥ ਦੇ ਵਿੱਚ ਲੈ ਕੇ ਉਹ ਕਿਸੇ ਵੀ ਘਟਨਾ ਦਾ ਬਦਲਾ ਲੈਣ ਦੀ ਕੋਸ਼ਿਸ਼ ਕਰਦੇ ਨੇ ਔਰ ਉਸੇ ਤਰੀਕੇ ਦੀ ਇਹ ਘਟਨਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਬੜੀਆਂ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ। ਖਾਸ ਤੌਰ ਤੇ ਜੇਕਰ ਗੱਲ ਕਰੀਏ, ਅੱਜ ਕੱਲ੍ਹ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਬੱਚੇ ਗੇਮਸ ਖੇਡਦੇ ਨੇ ਤਾਂ ਇਸ ਤਰੀਕੇ ਦੀਆਂ ਕਈ ਗੇਮਸ ਨੇ ਜੋ ਕਾਫੀ ਹਿੰਸਕ ਨੇ, ਤਾਂ ਉਹਨਾਂ ਨੂੰ ਲੈ ਕੇ ਵੀ ਉਹਨਾਂ ਦਾ ਜੋ ਸਹਿਣਸ਼ੀਲਤਾ ਹੈ ਉਹ ਕਾਫੀ ਘੱਟ ਚੁੱਕੀ ਹੈ। ਤਾਂ ਉਸੇ ਤਰੀਕੇ ਜਦੋਂ ਇਸ ਤਰੀਕੇ ਦੀਆਂ ਗੇਮ ਖੇਡੀਆਂ ਜਾਂਦੀਆਂ ਨੇ ਤਾਂ ਉਹਦਾ ਵੀ ਅਸਰ ਉਹਨਾਂ ਬੱਚਿਆਂ ਦੇ ਉੱਤੇ ਦੇਖਣ ਨੂੰ ਮਿਲਦਾ ਹੈ। ਇੱਕ ਹਥਿਆਰ, ਦੂਸਰੇ ਪਾਸੇ ਹਥਿਆਰਾਂ ਵਾਲੀਆਂ ਹਿੰਸਕ ਗੇਮਸ ਖੇਡ ਖੇਡ ਕੇ ਬੱਚਿਆਂ ਦਾ ਜੋ ਮਨੋਬਲ ਹੈ ਉਹ ਇਸ ਤਰੀਕੇ ਦਾ ਹੋ ਚੁੱਕਾ ਹੈ ਕਿ ਉਹ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਨਹੀਂ ਸੋਚਦੇ। ਔਰ ਅਮਰੀਕਾ ਵਰਗਾ ਦੇਸ਼ ਜਿੱਥੇ ਜ਼ਿਆਦਾਤਰ ਬੱਚੇ ਇਕੱਲੇ ਛੱਡ ਦਿੱਤੇ ਜਾਂਦੇ ਨੇ, ਜਦੋਂ 18 ਸਾਲ ਦੀ ਉਮਰ ਹੋ ਜਾਂਦੀ ਹੈ ਤਾਂ ਮਾਪੇ ਕਹਿ ਦਿੰਦੇ ਨੇ ਕਿ ਘਰੋਂ ਹੁਣ ਤੁਸੀਂ ਬਾਹਰ ਹੋ ਜਾਓ, ਆਪਣੇ ਘਰ ਆਪ ਤਿਆਰ ਕਰੋ ਔਰ ਆਪ ਆਪਣੀ ਦੁਨੀਆ ਦੇ ਵਿੱਚ ਵਿਚਰੋ। ਪਰ ਜਦੋਂ ਇਸ ਤਰੀਕੇ ਦਾ ਉੱਥੇ ਜੋ ਪਰਿਵਾਰ ਦੇਖਣ ਨੂੰ ਮਿਲਦੇ ਨੇ, ਪਰਿਵਾਰ ਟੁੱਟਦੇ ਦੇਖਣ ਨੂੰ ਮਿਲਦੇ ਨੇ, ਤਾਂ ਬੱਚਿਆਂ ਦੇ ਦਿਮਾਗ ਦੇ ਉੱਤੇ ਕਾਫੀ ਅਸਰ ਹੁੰਦਾ ਹੈ। ਤਾਂ ਉਸੇ ਅਸਰ ਦੇ ਚੱਲਦੇ ਇਸ ਤਰੀਕੇ ਦੀਆਂ ਘਟਨਾਵਾਂ ਵੀ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਇੱਕ ਪਾਸੇ ਕੋਈ ਲਗਾਮ ਨਹੀਂ ਹੁੰਦੀ ਉਹਨਾਂ ਦੇ ਉੱਤੇ, ਨਾ ਕੋਈ ਇਮੋਸ਼ਨਲ ਉਹਨਾਂ ਨੂੰ ਸਪੋਰਟ ਹੁੰਦੀ ਹੈ, ਨਾ ਕੋਈ ਸਮਝਾਉਣ ਵਾਲਾ ਹੁੰਦਾ ਹੈ। ਔਰ ਜਦੋਂ ਇਸ ਤਰੀਕੇ ਦੇ ਨਾਲ ਇਹ ਵਾਰਦਾਤ ਕੋਈ ਵਾਪਰ ਜਾਂਦੀ ਹੈ ਤਾਂ ਉਸ ਤੋਂ ਬਾਅਦ ਸਵਾਲ ਜ਼ਰੂਰ ਚੱਕੇ ਜਾਂਦੇ ਨੇ ਕਿ ਆਖਿਰ ਇਹ ਗਨ ਕਲਚਰ ਦੇ ਉੱਤੇ ਰੋਕ ਕਦੋਂ ਲਗਾਈ ਜਾਵੇਗੀ? ਜਦੋਂ ਬੱਚੇ ਇਸ ਤਰੀਕੇ ਦੀਆਂ ਵਾਰਦਾਤਾਂ ਆਸਾਨੀ ਦੇ ਨਾਲ ਕਰਨ ਲੱਗ ਪਏ ਨੇ ਤਾਂ ਉਸ ਤੋਂ ਬਾਅਦ ਇਹ ਸਵਾਲ ਜ਼ਰੂਰ ਲਾਜ਼ਮੀ ਹੋ ਜਾਂਦਾ ਹੈ ਕਿ ਕਦੋਂ ਗਨ ਕਲਚਰ ਦੇ ਉੱਤੇ ਰੋਕ ਲਾਈ ਜਾਵੇਗੀ, ਕਿਉਂਕਿ ਇਸ ਤਰੀਕੇ ਦੀਆਂ ਵਾਰਦਾਤਾਂ ਜੇਕਰ ਹੁੰਦੀਆਂ ਰਹੀਆਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਸਕੂਲਾਂ ਦੇ ਵਿੱਚ ਅੱਤਵਾਦੀ ਤਿਆਰ ਹੋਣਗੇ। ਤਾਂ ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਪੂਰੀ ਅੰਜਾਮ ਦਿੱਤੀ ਗਈ, ਕਿਸੇ ਨੂੰ ਵੀ ਭੋਲੇ ਇੱਥੇ ਨਹੀਂ ਕਿਹਾ ਜਾ ਸਕਦਾ, ਕਿਉਂਕਿ 15 ਸਾਲ ਦੀ ਕੁੜੀ ਹੈ ਜਿਸ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ। ਆਪਣੇ ਅਧਿਆਪਕ ਨੂੰ ਅਤੇ ਆਪਣੀ ਇੱਕ ਕਲਾਸਮੇਟ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਉਹਨਾਂ ਦੋਹਾਂ ਦੀ ਮੌਤ ਹੋ ਚੁੱਕੀ ਹੈ ਔਰ ਖੁਦ ਉਹ ਲੜਕੀ ਜਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਤਾਂ ਉਸ ਦੀ ਵੀ ਮੌਤ ਹੋ ਚੁੱਕੀ ਹੈ। ਤਾਂ 6 ਲੋਕ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਹਸਪਤਾਲ ਤੋਂ ਛੁੱਟੀ ਵੀ ਮਿਲ ਚੁੱਕੀ ਹੈ। ਔਰ ਵੱਡੀ ਵਾਰਦਾਤ ਜਿਸ ਤੋਂ ਬਾਅਦ ਅਮਰੀਕਾ ਦੇ ਵਿੱਚ ਸੋਗ ਦੀ ਲਹਿਰ ਹੈ, ਨਾਲ ਹੀ ਸਵਾਲ ਉੱਠ ਰਹੇ ਨੇ ਕਿ ਆਖਰ ਇਸ ਗਨ ਕਲਚਰ ਦੇ ਉੱਤੇ ਰੋਕ।